ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿਸ ਨੂੰ ਸੁਣ ਕੇ ਅਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਕਿ ਇਸ ਕਦਰ ਵੀ ਲੁੱਟ ਹੋ ਸਕਦੀ ਹੈ। ਕਿਵੇਂ ਲੁਟੇਰੇ ਦੁਕਾਨ ਤੇ ਬੈਠੀ ਇੱਕ ਚੰਗੀ ਭਲੀ ਮਹਿਲਾ ਨੂੰ ਕਮਲੀ ਕਰਕੇ ਉਸ ਦੇ ਕੋਲੋਂ ਜਿਹੜੇ ਕੀ ਹੈ ਸੋਨੇ ਦੇ ਗਹਿਣੇ ਜਿਹੜੇ ਕਿ ਉਸ ਦੇ ਕੋਲ ਮੌਜੂਦ ਸਨ, ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਘਟਨਾਕ੍ਰਮ ਪੂਰਾ CCTV ਦੇ ਵਿੱਚ ਕੈਦ ਹੋਇਆ। ਜੇਕਰ ਇਹ ਤਸਵੀਰਾਂ ਕੈਦ ਨਾ ਹੁੰਦੀਆਂ ਤਾਂ ਸ਼ਾਇਦ ਕੋਈ ਇਸ ਤੇ ਯਕੀਨ ਨਾ ਕਰ ਪਾਉਂਦਾ, ਕਿਉਂਕਿ ਅਜਿਹੀਆਂ ਬਹੁਤ ਸਾਰੀਆਂ ਲੁੱਟ ਦੀਆਂ ਘਟਨਾਵਾਂ ਆਉਂਦੀਆਂ ਨੇ, ਘਰਾਂ ਦੇ ਵਿੱਚ ਦਾਖਲ ਹੋ ਕੇ ਲੁੱਟਖੋ ਕੀਤੀ ਜਾਂਦੀ ਹੈ ਜਾਂ ਫਿਰ ਹਥਿਆਰਾਂ ਦੇ ਦਮ ਤੇ ਲੁੱਟ ਲਿਆ ਜਾਂਦਾ ਹੈ। ਪਰ ਕਿਵੇਂ ਜਿਹੜੇ ਕਿ ਇਹ ਸ਼ਾਤਰ ਲੁਟੇਰੇ ਹੈਗੇ ਨੇ, ਦੁਕਾਨ ਤੇ ਬੈਠੀ ਇੱਕ ਮਹਿਲਾ ਨੂੰ ਜਿਹੜਾ ਕੀ ਹੈ Hypnotize ਕਰਕੇ ਉਸਦੇ ਸੋਨੇ ਦੀਆਂ ਮੁੰਦੀਆਂ ਲੈ ਕੇ ਫਰਾਰ ਹੋਏ ਨੇ। ਇਹ ਪੂਰਾ ਜਿਹੜਾ ਵਾਕਿਆ ਹੈ ਉਹ ਮੋਗਾ ਦਾ ਹੈ, ਜਿੱਥੇ ਕਿ ਆਰਿਆ ਸਕੂਲ ਵਾਲੀ ਗਲੀ ਦੇ ਜਿਹੜਾ ਰੋਡ ਹੈਗਾ ਜਾਂ ਗਲੀ ਹੈਗੀ ਹੈ, ਉਸ ਦੇ ਉੱਪਰ ਜਿਹੜੀ ਕਿ ਇੱਕ ਕੋਸਮੈਟਿਕ ਦੀ ਦੁਕਾਨ ਹੈ, ਜਿੱਥੇ ਕਿ ਇੱਕ ਮਹਿਲਾ ਦੁਕਾਨ ਦੇ ਵਿੱਚ ਬੈਠੀ ਹੋਈ ਸੀ ਅਤੇ ਇਸ ਦੌਰਾਨ ਜਿਹੜੇ ਕਿ ਇੱਕ ਮਹਿਲਾ ਸਮੇਤ ਤਿੰਨ ਲੁਟੇਰੇ ਆਉਂਦੇ ਨੇ ਅਤੇ ਫਿਰ ਗੱਲੀ ਬਾਤੀ ਜਿਹੜਾ ਕੀ ਹੈ ਉਸ ਮਹਿਲਾ ਨੂੰ ਡਰਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਭਾਈ ਤੇਰੇ ਉੱਪਰ ਮਾੜਾ ਸਮਾਂ ਆਉਣ ਵਾਲਾ, ਤੇਰੇ ਪਰਿਵਾਰ ਤੇ ਮਾੜਾ ਸਮਾਂ ਆਉਣ ਵਾਲਾ। ਤੇ ਗੱਲਾਂ ਗੱਲਾਂ ਦੇ ਵਿੱਚ ਹੀ ਜਿਹੜੀ ਕੀ ਹੈ ਮਹਿਲਾ ਉਹਨਾਂ ਦੇ ਝਾਂਸੇ ਵਿੱਚ ਆ ਜਾਂਦੀ ਹੈ ਤੇ ਫਿਰ ਉਸ ਸ਼ਖਸ ਜਿਹੜਾ ਕਿ ਆ ਦੇਖ ਸਕਦੇ ਹੋ ਤਸਵੀਰਾਂ, ਜਿਸ ਨੇ ਨੀਲੇ ਰੰਗ ਦਾ ਪਰਨਾ ਬੰਨਿਆ ਹੋਇਆ, ਉਹ ਮਹਿਲਾ ਨੂੰ ਕਹਿੰਦਾ ਹੈ ਕਿ ਤੂੰ ਏਦਾਂ ਕਰ, ਆਪਣੀ ਜਿਹੜੀ ਕਿ ਰਿੰਗਸ ਯਾਨੀ ਕਿ ਤੂੰ ਮੁੰਦੀਆਂ ਪਾਈਆਂ ਹੋਈਆਂ ਹੈਗੀਆਂ ਨੇ ਹੱਥ ਦੇ ਵਿੱਚ, ਉਹ ਉਤਾਰ, ਇਸ ਰੁਮਾਲ ਦੇ ਵਿੱਚ ਰੱਖ ਦੇ ਅਤੇ ਫਿਰ ਤੈਨੂੰ ਹੋ ਸਕਦਾ ਕਿ ਤੇਰੇ ਪਰਿਵਾਰ ਦਾ ਕੁਝ ਬਚਾਅ ਹੋ ਜਾਵੇ। ਤਮਾਮ ਤਰ੍ਹਾਂ ਦੀ ਨਾਲ ਗੱਲਬਾਤ ਹੁੰਦੀ ਹੈ ਅਤੇ ਫਿਰ ਮਹਿਲਾ ਵੀ ਇਹਨਾਂ ਲੁਟੇਰਿਆਂ ਵਿੱਚ ਝਾਂਸੇ ਵਿੱਚ ਆਉਂਦੀ ਹੈਗੀ ਅਤੇ ਫਿਰ ਆਪਣੀ ਜਿਹੜੀ ਕਿ ਤਿੰਨ ਰਿੰਗਸ ਪਾਈਆਂ ਹੁੰਦੀਆਂ ਨੇ ਉਹ ਰੁਮਾਲ ਦੇ ਵਿੱਚ ਬੰਨ੍ਹ ਕੇ ਬਾਬੇ ਨੂੰ ਦੇ ਦਿੰਦੀ ਹੈ ਤੇ ਫਿਰ ਬਾਬਾ ਜਿਹੜਾ ਕੀ ਹੈ ਉਸ ਰੁਮਾਲ ਦੀ ਅਦਲਾ ਬਦਲੀ ਕਰਦਾ ਅਚਾਨਕ ਉੱਥੋਂ ਨੌ ਦੋ ਗਿਆਰਾਂ ਹੋ ਜਾਂਦਾ। ਪੂਰਾ ਜਿਹੜਾ ਕਿ ਵਾਕਿਆ ਹੈਗਾ ਦੁਕਾਨ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋਇਆ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਜਿਹੜੇ ਕਿ ਮਹਿਲਾ ਆਪਣੀ ਜਿਹੜੇ ਕਿ ਹੱਥ ਦੇ ਵਿੱਚ ਪਾਈਆਂ ਹੁੰਦੀਆਂ ਮੁੰਦੀਆਂ ਨੇ ਉਹਨੂੰ ਇੱਕ ਰੁਮਾਲ ਦੇ ਵਿੱਚ ਬੰਨ੍ਹਦੀ ਹੈ, ਫਿਰ ਉਸ ਰੁਮਾਲ ਨੂੰ ਜਿਹੜਾ ਕਿ ਇਹ ਮਹਿਲਾ ਨੂੰ ਵਾਪਸ ਕਰ ਦਿੱਤਾ ਜਾਂਦਾ। ਫਿਰ ਬਾਬਾ ਇੱਕ ਜਿਹੜਾ ਕਿ ਅਖਬਾਰ ਦੇ ਵੱਖ-ਵੱਖ ਟੁਕੜੇ ਕਰਦਾ ਹੈ। ਇਹ ਦੇਖੋ ਤਸਵੀਰਾਂ ਕਿ ਅਖਬਾਰਾਂ ਦੇ ਟੁਕੜਿਆਂ ਦੇ ਵਿੱਚ ਔਰ ਜਿਹੜਾ ਕਿ ਜਿਸ ਦੇ ਵਿੱਚ ਰਿੰਗਸ ਰੱਖੀਆਂ ਹੁੰਦੀਆਂ ਨੇ ਉਹ ਰੁਮਾਲ ਰੱਖਦਾ ਤੇ ਫਿਰ ਉਸ ਨੂੰ ਦੂਜੇ ਚਿੱਟੇ ਰੰਗ ਦੇ ਰੁਮਾਲ ਦੇ ਵਿੱਚ ਗੱਠ ਬੰਨ੍ਹ ਕੇ ਔਰ ਜਿਹੜਾ ਕੀ ਹੈ ਉਸ ਦੇ ਉੱਪਰ ਕੁਝ ਜਿਹੜਾ ਕਿ ਬੋਲਣਾ ਸ਼ੁਰੂ ਕਰਦਾ ਤੇ ਇਸ ਦੌਰਾਨ ਜਿਹੜਾ ਕਿ ਪਰਦੇ ਦੇ ਹੇਠਾਂ ਦੂਸਰਾ ਰੁਮਾਲ ਕੱਢਦਾ ਤੇ ਉਸੇ ਦੌਰਾਨ ਅਦਲਾ ਬਦਲੀ ਕਰਕੇ ਜਿਹੜਾ ਕੀ ਹੈ ਮੁੰਦੀਆਂ ਵਾਲਾ ਰੁਮਾਲ ਹੁੰਦਾ ਉਹ ਖੁਦ ਆਪਣੇ ਨਾਲ ਲੈ ਜਾਂਦਾ ਤੇ ਜਿਸ ਰੁਮਾਲ ਦੇ ਵਿੱਚ ਘਾਹ ਫੂਸ ਹੁੰਦਾ ਉਹ ਮਹਿਲਾ ਨੂੰ ਦੇ ਕੇ ਉੱਥੋਂ ਚਲਦਾ ਬਣਦਾ। ਇਹ ਪੂਰਾ ਵਾਕਿਆ CCTV ਦੇ ਵਿੱਚ ਕੈਦ ਹੋਇਆ ਤੇ ਹੁਣ ਪਰਿਵਾਰ ਜਿਹੜਾ ਕੀ ਹੈ ਪਛਤਾ ਰਿਹਾ ਅਤੇ ਪਰਿਵਾਰ ਨੂੰ ਵੱਡਾ ਸਦਮਾ ਵੀ ਲੱਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਅਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਵੀ CCTV ਫੁਟੇਜ ਦੇ ਆਧਾਰ ਦੇ ਉੱਪਰ ਇਹਨਾਂ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਹ ਤਸਵੀਰਾਂ ਗਵਾਹੀ ਹੈਗੀਆਂ ਨੇ ਉਹਨਾਂ ਘਟਨਾਕ੍ਰਮਾਂ ਨੂੰ ਲੈ ਕੇ ਜਿਹੜੇ ਕਿ ਸ਼ਾਤਰ ਅਪਰਾਧੀਆਂ ਦੇ ਵੱਲੋਂ ਬੇਧੜਕ ਹੋ ਕੇ ਕੀਤੇ ਜਾਂਦੇ ਨੇ ਅਤੇ ਅਜਿਹੀਆਂ ਘਟਨਾਵਾਂ ਤੋਂ ਸਾਨੂੰ ਸਬਕ ਲੈਣ ਦੀ ਵੀ ਲੋੜ ਹੈਗੀ ਹੈ। ਸੋ ਪੀੜਤ ਪਰਿਵਾਰ ਅਤੇ ਪੀੜਤ ਮਹਿਲਾ, ਜਿਸ ਦਾ ਨਾਮ ਨੀਲਮ ਦੱਸਿਆ ਜਾ ਰਿਹਾ, ਉਸਦੇ ਬੇਟੇ ਅਜੇ ਦੇ ਕੀ ਗੱਲਬਾਤ ਕੀਤੀ ਹੈ ਮੀਡੀਆ ਨਾਲ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ, ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸਵਾਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਅਤੇ ਇੱਕ ਲੇਡੀਜ਼ ਅਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਓਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤਾਂ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀਂ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ। ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ, ਸੁੱਧ ਬੁੱਧ ਇਹਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਦੇ ਨਾਲ ਪੀੜਤ ਮਹਿਲਾ ਦੇ ਬੇਟੇ ਦੇ ਵੱਲੋਂ ਪੂਰੇ ਘਟਨਾਕ੍ਰਮ ਦੇ ਬਾਰੇ ਜਾਣਕਾਰੀ ਦਿੱਤੀ ਕਿ ਉਸ ਦਾ ਕਹਿਣਾ ਹੈ ਕਿ ਉਹ ਦੁਪਹਿਰ ਦੇ ਸਮੇਂ ਜਿਹੜਾ ਕੀ ਹੈ ਆਪਣੀ ਮਦਰ ਨੂੰ, ਆਪਣੀ ਮੰਮੀ ਨੂੰ ਜਿਹੜਾ ਕਿ ਦੁਕਾਨ ਦੇ ਉੱਪਰ ਬਿਠਾ ਕੇ ਰੋਟੀ ਖਾਣ ਦੇ ਲਈ ਘਰ ਗਿਆ ਸੀ ਅਤੇ ਇਸ ਦੌਰਾਨ ਪਿੱਛੋਂ ਇਹ ਪੂਰਾ ਘਟਨਾਕ੍ਰਮ ਵਾਪਰ ਜਾਂਦਾ ਹੈ ਅਤੇ ਫਿਰ ਜਦੋਂ ਉਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਜਾਂਦਾ ਤਾਂ CCTV ਦੇਖ ਕੇ ਉਸ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਂਦੀ ਹੈ। ਕਿਵੇਂ ਜਿਹੜੇ ਕਿ ਤਿੰਨ ਲੁਟੇਰੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਜਿਹੜਾ ਕਿ ਲੁਟੇਰਾ ਅੰਦਰ ਦਾਖਲ ਹੁੰਦਾ, ਉਸ ਦੇ ਵੱਲੋਂ ਰੁਮਾਲ ਮੰਗਿਆ ਜਾਂਦਾ ਹੈ ਤੇ ਫਿਰ ਗੱਲੀ ਬਾਤੀ ਪੁੱਛਿਆ ਜਾਂਦਾ ਕਿ ਭਾਈ ਇਸ ਰੋਡ ਦੇ ਉੱਪਰ ਕੋਈ ਡੇਰਾ ਹੈਗਾ ਆ, ਜਿਸ ਤੋਂ ਬਾਅਦ ਉਹ ਜਿਹੜੀ ਜਨਾਨੀ ਉੱਥੇ ਮੌਕੇ ਦੇ ਉੱਪਰ ਉਹਨਾਂ ਲੁਟੇਰਿਆਂ ਦੇ ਨਾਲ ਪਹੁੰਚਦੀ ਹੈਗੀ, ਉਹ ਕਹਿੰਦੀ ਕਿ ਤੁਹਾਡੇ ਉੱਪਰ, ਪਰਿਵਾਰ ਦੇ ਉੱਪਰ ਬੁਰਾ ਸਮਾਂ ਆਉਣ ਵਾਲਾ ਹੈ ਤੇ ਜਿਹੜੇ ਕਿ ਇਹ ਸਾਡੇ ਨਾਲ ਆਏ ਨੇ, ਪਹੁੰਚੇ ਹੋਏ ਬੜੀ ਜਿਹੜੀ ਕਿ ਵੱਡੀ ਸ਼ਖਸੀਅਤ ਹੈਗੀ ਹੈ, ਪਹੁੰਚਿਆ ਹੋਇਆ ਬਾਬਾ ਅਤੇ ਤੁਹਾਡੀ ਜਿਹੜੀ ਕਿ ਸਮੱਸਿਆ ਦਾ ਹੱਲ ਕਰ ਦੇਵੇਗਾ। ਸੋ ਇਸ ਤਰ੍ਹਾਂ ਗੱਲੀ ਬਾਤੀ ਜਿਹੜਾ ਕੀ ਹੈ ਉਸ ਮਹਿਲਾ ਨੂੰ Hypnotize ਕੀਤਾ ਜਾਂਦਾ ਤੇ ਫਿਰ ਪੂਰਾ ਇਹ ਘਟਨਾਕ੍ਰਮ ਵਾਪਰਦਾ, ਕਿਵੇਂ ਮਹਿਲਾ ਆਪਣੇ ਜਿਹੜੇ ਕਿ ਹੱਥ ਦੇ ਵਿੱਚ ਪਾਈਆਂ ਹੁੰਦੀਆਂ ਮੁੰਦੀਆਂ ਨੇ ਉਹ ਲੁਟੇਰਿਆਂ ਦੇ ਹਵਾਲੇ ਕਰਦੀ ਹੈ ਤੇ ਪੂਰਾ ਵਾਕਿਆ ਹੁਣ CCTV ਦੇ ਵਿੱਚ ਕੈਦ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਸ CCTV ਫੁਟੇਜ ਦੇ ਆਧਾਰ ਦੇ ਉੱਪਰ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਅ, ਨੀਲਮ ਉਰਫ ਲੀਲਾ ਪਤਨੀ ਵਿਜੇ ਕੁਮਾਰ ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ ਚਾਰ ਨਿਊ ਟਾਊਨ ਮੋਗਾ ਮਨਿਆਰੀ ਦੁਕਾਨ ਸੀਗੀ, ਉੱਥੇ ਵਕਤ ਕਰੀਬ ਦੋ ਵਜੇ ਦੋ ਅਣਪਛਾਤੇ ਵਿਅਕਤੀ ਨਾਲ ਉਹਨਾਂ ਇੱਕ ਔਰਤ ਸੀਗੀ, ਉਹਦੀ ਦੁਕਾਨ 'ਚ ਆਏ। ਔਰਤ ਨੇ ਕੋਈ ਰੁਮਾਲ ਦੇ ਵਿੱਚ ਕੋਈ ਨਸ਼ੀਲੀ ਵਸਤੂ ਸੰਘਾ ਕੇ ਔਰਤ ਨੂੰ, ਅਹ, ਨੀਲਮ ਨੂੰ, ਉਹਦੀਆਂ ਤਿੰਨ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਲੈ ਗਏ ਆ, ਜਿਹਦੇ ਸੀਸੀਟੀਵੀ ਕੈਮਰੇ ਫੋਟੋ ਸਾਡੇ ਕੋਲ ਮਿਲ ਗਈ ਆ। ਅਸੀਂ ਇਹਦੀ ਜਾਂ ਪਰ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ, ਇਹਦੀ ਜਾਂਚ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਦੀ ਫੋਟੋ ਖੰਗਾਲ ਰਹੇ ਹਾਂ, ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ। ਕੱਲ੍ਹ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਅ, ਨੀਲਮ ਉਰਫ ਲੀਲਾ, ਪਤਨੀ ਵਿਜੇ ਕੁਮਾਰ, ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ ਚਾਰ ਨਿਊ ਟਾਊਨ ਮੋਗਾ ਮਨਿਆਰੀ ਦੁਕਾਨ ਸੀਗੀ। ਉੱਥੇ ਵਕਤ ਕਰੀਬ ਦੋ ਵਜੇ ਦੋ ਅਣਪਛਾਤੇ ਵਿਅਕਤੀ, ਨਾਲ ਉਹਨਾਂ ਇੱਕ ਔਰਤ ਸੀਗੀ, ਉਹਦੀ ਦੁਕਾਨ 'ਚ ਆਏ। ਔਰਤ ਨੇ ਕੋਈ ਰੁਮਾਲ ਦੇ ਵਿੱਚ ਕੋਈ ਨਸ਼ੀਲੀ ਵਸਤੂ ਸੰਘਾ ਕੇ ਔਰਤ ਨੂੰ, ਅਹ, ਨੀਲਮ ਨੂੰ, ਉਹਦੀਆਂ ਤਿੰਨ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਲੈ ਗਏ ਆ, ਜਿਹਦੀ ਸੀਸੀਟੀਵੀ ਕੈਮਰੇ ਫੋਟੋ ਸਾਡੇ ਕੋਲ ਮਿਲ ਗਈ ਆ। ਅਸੀਂ ਇਹਦੀ ਦੂਜਾ ਪਰ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ, ਇਹਦੀ ਜਾਂਚ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਦੀ ਫੋਟੋ ਖੰਗਾਲ ਰਹੇ ਹਾਂ, ਦੋਸ਼ੀ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ। ਕੱਲ੍ਹ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਅ, ਨੀਲਮ ਉਰਫ ਲੀਲਾ, ਪਤਨੀ ਵਿਜੇ ਕੁਮਾਰ, ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ
ਸੋ ਲਗਾਤਾਰ ਜਿਹੜੀ ਕਿ ਘਟਨਾਵਾਂ ਵਾਪਰ ਰਹੀਆਂ ਨੇ, ਸਮਾਜ ਦੇ ਲਈ ਇੱਕ ਵੱਡੀ ਜਿਹੜੀ ਹੈ ਉਹ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਲੁੱਟਾਂ ਖੋਹਾਂ ਜਦੋਂ ਵਾਪਰਦੀਆਂ ਸਨ ਤਾਂ ਘਰਾਂ ਦੇ ਵਿੱਚ ਦਾਖਲ ਹੋ ਕੇ ਜਾਂ ਫਿਰ ਕਿਤੇ ਹੋਰ ਥਾਂ ਦੇ ਉੱਪਰ ਜਿਹੜਾ ਕਿ ਹਥਿਆਰਾਂ ਦੇ ਦਮ ਤੇ ਜਾਂ ਫਿਰ ਕੁੱਟਮਾਰ ਕਰਕੇ ਲੁੱਟ-ਖੋਹ ਕੀਤੀ ਜਾਂਦੀ ਸੀ, ਪਰ ਹੁਣ ਚੰਗੇ ਭਲੇ ਬੰਦੇ ਨੂੰ ਹੀ Hypnotize ਕਰਕੇ ਉਸ ਜਿਹੜੇ ਕੀ ਹੈ ਗੱਲੀ ਬਾਤੀ ਉਸ ਨੂੰ ਝਾਂਸੇ ਦੇ ਵਿੱਚ ਲੈ ਕੇ ਫਿਰ ਉਸ ਦੇ ਕੋਲ ਲੁੱਟ ਕਰ ਲਈ ਜਾਂਦੀ ਹੈ। ਅਜਿਹੀਆਂ ਤਮਾਮ ਜਿਹੜੀ ਕਿ ਖਬਰਾਂ ਆਏ ਦਿਨ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਸੋ ਸਾਡਾ ਅਜਿਹੀਆਂ ਖਬਰਾਂ ਦਿਖਾਉਣ ਦਾ ਮੁੱਖ ਮਕਸਦ ਤੁਹਾਨੂੰ ਜਾਗਰੂਕ ਕਰਨਾ, ਤੁਹਾਨੂੰ ਅਵੇਅਰ ਕਰਨਾ, ਤਾਂ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਸ਼ਾਤਰ ਲੁਟੇਰਿਆਂ ਦੇ, ਸ਼ਾਤਰ ਠੱਗਾਂ ਦੇ ਝਾਂਸੇ ਵਿੱਚ ਨਾ ਆਓ। ਕਹਿੰਦੇ ਨੇ ਕਿ ਸਾਵਧਾਨੀ ਵਿੱਚ ਹੀ ਬਚਾਅ ਹੈ ਅਤੇ ਤੁਹਾਡੇ ਆਸੇ-ਪਾਸੇ ਕੀ ਕੁਝ ਘਟਨਾਕ੍ਰਮ ਵਾਪਰ ਰਿਹਾ ਉਸ ਸੰਬੰਧੀ ਤੁਹਾਨੂੰ ਹਰੇਕ ਜਿਹੜੀ ਕਿ ਜਾਣਕਾਰੀ ਹੋਣਾ ਲਾਜ਼ਮੀ ਹੈ। ਹੁਣ ਜਿਹੜਾ ਕਿ ਲੁਟੇਰਿਆਂ ਦੇ ਵੱਲੋਂ ਨਵਾਂ ਪੈਂਤੜਾ ਅਜ਼ਮਾਇਆ ਜਾ ਰਿਹਾ ਹੈ ਅਤੇ ਚੰਗੇ ਭਲੇ ਲੋਕੀ ਜਿਹੜੇ ਕੀ ਹੈ ਉਹ ਕਮਲੇ ਹੋ ਕੇ ਲੁਟੇਰਿਆਂ ਦੇ ਹੱਥੋਂ ਜਿਹੜੇ ਕਿ ਲੁੱਟੇ ਜਾ ਰਹੇ ਹੈਗੇ ਨੇ। ਸੋ ਮੋਗਾ ਦੀਆਂ ਇਹ ਤਸਵੀਰਾਂ ਇੱਕ ਮੈਸੇਜ ਹੈਗੇ ਨੇ ਸਮਾਜ ਨੂੰ ਕਿ ਤੁਸੀਂ ਭਾਈ ਸਾਵਧਾਨ ਹੋ ਜਾਓ, ਤਾਂ ਹੀ ਇਸ ਤਰ੍ਹਾਂ ਦੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੋਂ ਬਚਿਆ ਜਾ ਸਕਦਾ ਹੈ।